ਦਸ ਵਿੱਚੋਂ ਦੋ ਕੁ ਮਿੰਟ ਸੰਤ ਬਾਬਾ ਸ਼ਾਮ ਸਿੰਘ ਜੀ ਹੋਏ ਹਨ ਆਟਾ ਮੰਡੀ ਵਾਲੇ। ਇੱਕ ਪੰਜ ਸੌ ਸਾਲ ਦੀ ਉਮਰ ਦਾ ਜੋਗੀ ਉਹਨਾਂ ਦੇ ਕੋਲ ਆਇਆ ਸੀ, ਆਕਾਸ਼ ਮਾਰਗ ਰਾਹੀਂ ਉੱਡ ਕੇ। ਸੰਤਾਂ ਨੂੰ ਪਹਿਲਾਂ ਪਤਾ ਚੱਲ ਗਿਆ, ਆਪਣੇ ਜਿਹੜੇ ਸੰਗੀ ਸਨ, ਕਿਉਂਕਿ ਜਦ ਵੀ ਆਪਾਂ ਕੋਈ ਗੱਲ ਕਰੀਏ ਨਾ, ਇਹ ਨਹੀਂ ਕਹਿਣਾ ਵੀ ਫਲਾਣੇ ਸੰਤਾਂ ਦੇ ਚੇਲੇ, ਇਹ ਸ਼ਬਦ ਨਹੀਂ ਵਰਤਣਾ, ਸੰਤਾਂ ਦੇ ਸੰਗੀ ਹੁੰਦੇ ਹਨ। ਚੇਲੇ ਆਪਾਂ ਗੁਰੂ ਦੇ ਹੀ ਆ, ਸ਼ਬਦ ਦੇ ਹੀ ਚੇਲੇ ਆ। ਸ਼ਬਦ ਗੁਰੂ ਸੁਰਤ ਧੁਨ ਚੇਲੇ। ਪਰ ਜਿਹੜੇ ਸੰਤਾਂ ਦੀ ਸੰਗਤ ਕਰਦੇ ਹਨ ਉਹਨਾਂ ਨੂੰ ਰੰਗ ਲੱਗ ਜਾਂਦਾ ਹੈ, ਉਹਨਾਂ ਨੂੰ ਬਰਕਤਾਂ ਮਿਲਦੀਆਂ ਹਨ। ਆਖਣ ਲੱਗੇ, ਜਿਹੜਾ ਮਕਾਨ ਦੇ ਉੱਪਰ, ਅਸਥਾਨ ਦੇ ਉੱਪਰ ਮੁੱਗ ਹੈ, ਉਸ ਨੂੰ ਖੋਲ ਦਿਓ। ਦੂਸਰਾ ਬਚਨ ਕੀਤਾ, ਆਖਣ ਲੱਗੇ ਹੇਠਾਂ ਪੋਚਾ ਫੇਰ ਦਿਓ। ਮੁੱਗ ਤਾਂ ਖੋਲ ਦਿੱਤਾ। ਦੂਸਰਾ ਬਚਨ ਮੰਨਣ ਲੱਗਿਆ ਜਰਾ ਆਖਣ ਲੱਗੇ ਵੀ ਪੱਕੇ ਫਰਸ਼ ਦੇ ਉੱਪਰ ਪੋਚਾ ਫੇਰਨ ਦੀ ਕੀ ਲੋੜ ਹੈ? ਆਖਣ ਲੱਗੇ ਨਹੀਂ, ਬਚਨ ਮੰਨੀਦਾ ਹੁੰਦਾ ਹੈ, ਤੁਸੀਂ ਪੋਚਾ ਫੇਰ ਦਿਓ। ਉਹਨਾਂ ਨੇ ਪੋਚਾ ਫੇਰ ਦਿੱਤਾ। ਆਖਣ ਲੱਗੇ ਹੁਣ ਖੂਹ ਤੋਂ ਜਲ ਭਰ ਕੇ ਲਿਆਓ। ਜਲ ਦੇ ਸਾਧਨ, ਪਾਣੀ ਦੇ ਸਾਧਨ ਖੂਹ ਆਦਿ ਕੀ ਸਨ, ਸੁੱਚਾ ਜਲ ਲਿਆਓ। ਇੱਕ ਪੰਜ ਸੌ ਸਾਲ ਦੀ ਉਮਰ ਦਾ ਜੋਗੀ, ਕਿਉਂਕਿ ਪ੍ਰਾਣਾਯਾਮ ਕਰਦੇ ਹਨ, ਆਪਣੇ ਪ੍ਰਾਣਾਂ ਨੂੰ ਦਸਮ ਦਵਾਰ ਦੇ ਵਿੱਚ ਚੜਾ ਛੱਡਦੇ ਹਨ, ਉਮਰ ਉੱਥੇ ਦੀ ਉੱਥੇ ਰੁਕੀ ਰਹਿੰਦੀ ਹੈ, ਘਟਦੀ ਨਹੀਂ। ਵਾਹਿਗੁਰੂ ਨੇ ਸਾਨੂੰ ਸਵਾਸ ਜਿਹੜੇ ਹਨ ਸਾਡੇ ਅੰਦਰ ਗਿਣ ਕੇ ਪਾਏ ਹਨ। ਇਹ ਗੁਰਮਤਿ ਦਾ ਭਾਵੇਂ ਰਸਤਾ ਨਹੀਂ ਹੈ। ਸਤਿਗੁਰਾਂ ਨੇ ਇਹ ਕਿਹਾ ਵੀ ਸਵਾਸਾਂ ਨੂੰ ਰੋਕਣ ਦੀ ਜ਼ਰੂਰਤ ਨਹੀਂ, ਸਵਾਸਾਂ ਨੂੰ ਸਫਲਿਆਂ ਕਰਨ ਦੀ ਜ਼ਰੂਰਤ ਹੈ। ਹੁਣ ਆਪਾਂ ਬੈਠੇ ਹਾਂ ਨਾ ਸੰਗਤ ਦੇ ਵਿੱਚ, ਕਥਾ ਕੀਰਤਨ ਸੁਣ ਰਹੇ ਹਾਂ, ਸਵਾਸ ਆਪਣੇ ਆਪ ਚੱਲਦੇ ਹਨ ਤਾਂ ਚੱਲੀ ਜਾਣ, ਇਹ ਸਫਲ ਹੋਈ ਜਾਂਦੇ ਹਨ ਜੋ ਸੰਗਤ ਦੇ ਵਿੱਚ ਆਪਾਂ ਬੈਠਦੇ ਹਾਂ। ਪ੍ਰਾਣਾਯਾਮ ਕਰਨ ਵਾਲੇ ਪੰਜ ਸੌ ਸਾਲ ਉਮਰ ਆਕਾਸ਼ ਮਾਰਗ ਰਾਹੀਂ ਉੱਡ ਕੇ ਆਏ। ਸੰਤ ਬਾਬਾ ਸ਼ਾਮ ਸਿੰਘ ਜੀ ਦੇ ਕੋਲ ਆ ਕੇ ਬੜੀ ਉੱਚੀ ਉੱਚੀ ਰੋਣ ਲੱਗ ਪਏ, ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਮੱਥਾ ਟੇਕਣ ਲੱਗੇ। ਸੰਤ ਬਾਬਾ ਸ਼ਾਮ ਸਿੰਘ ਜੀ ਆਖਣ ਲੱਗੇ ਵੀ ਮੇਰੇ ਚਰਨਾਂ 'ਚ ਮੱਥਾ ਟੇਕਣ ਦੀ ਜ਼ਰੂਰਤ ਨਹੀਂ, ਸਾਹਮਣੇ ਕਮਰੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਉਹਨਾਂ ਦੇ ਚਰਨਾਂ ਦੇ ਵਿੱਚ ਮੱਥਾ ਟੇਕੋ।
ਇਹੀ ਤਾਂ ਸੰਤ ਮਹਾਤਮਾ ਦੀ, ਮਹਾਂਪੁਰਸ਼ਾਂ ਦੀ ਮਹਿਮਾ ਹੁੰਦੀ ਹੈ। ਉਹ ਆਪਣੇ ਨਾਲ ਨਹੀਂ ਜੋੜਦੇ ਹਨ, ਗੁਰੂ ਦੇ ਨਾਲ ਜੋੜਦੇ ਹਨ, ਸ਼ਬਦ ਦੇ ਨਾਲ ਜੋੜਦੇ ਹਨ। ਸਾਧ ਸੰਗਤ ਜੀ, ਫਿਰ ਸੰਤ ਬਾਬਾ ਸ਼ਾਮ ਸਿੰਘ ਜੀ ਨੇ ਇੱਕ ਜਲ ਦਾ ਜਿਹੜਾ ਛੱਟਾ ਸੀ ਨਾ, ਉਸ ਦੇ ਉੱਪਰ ਮਾਰਿਆ, ਉਸੇ ਵਕਤ ਹੀ ਉਹ ਸ਼ਾਂਤ ਹੋ ਗਿਆ। ਉਹਨੇ ਦੱਸਿਆ ਫਿਰ ਵੀ ਮੈਂ ਪਹਾੜਾਂ ਦੇ ਵਿੱਚੋਂ ਆਇਆ ਹਾਂ, ਉੱਥੇ ਬਹੁਤ ਵਡੇਰੀ ਉਮਰ ਦੇ ਜੋਗੀ ਰਹਿੰਦੇ ਹਨ, ਅੱਜ ਵੀ ਹੈਗੇ ਹਨ, ਹੁਣ ਵੀ ਹੈਗੇ ਹਨ। ਪਹਾੜਾਂ ਦੇ ਵਿੱਚ ਬੜੀਆਂ ਬੜੀਆਂ ਲੰਬੀਆਂ ਉਮਰਾਂ ਹਨ ਔਰ ਉਹਨਾਂ ਦੇ ਵਿੱਚ ਇਹ ਤਾਕਤ ਹੁੰਦੀ ਹੈ, ਪਾਣੀ ਦੇ ਉੱਪਰ ਤੁਰ ਲੈਂਦੇ ਹਨ, ਆਕਾਸ਼ ਦੇ ਵਿੱਚ ਉੱਡ ਲੈਂਦੇ ਹਨ, ਆਪਣੇ ਸਰੀਰ ਨੂੰ ਗੁਪਤ ਕਰ ਲੈਂਦੇ ਹਨ, ਪ੍ਰਗਟ ਕਰ ਲੈਂਦੇ ਹਨ। ਮਹਾਰਾਜ ਕਹਿੰਦੇ ਸਿੱਖ ਨੇ ਇਹ ਸਾਰਾ ਕੁਝ ਦੇਖ ਕੇ ਇਹਨਾਂ ਦੇ ਪਿੱਛੇ ਨਹੀਂ ਲੱਗਣਾ, ਸਿੱਖ ਨੇ ਸ਼ਬਦ ਦਾ ਸਹਾਰਾ ਲੈਣਾ ਹੈ, ਸ਼ਬਦ ਦੇ ਨਾਲ ਜੁੜਨਾ ਹੈ। ਸਤਿਗੁਰੂ ਪਾਤਸ਼ਾਹ ਜੀ ਦੇ ਬਚਨ ਵੀ ਆਉਂਦੇ ਹਨ, ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੈ ਭਾਓ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨ ਆਵੈ ਨਾਉ। ਹੇ ਵਾਹਿਗੁਰੂ, ਮੈਨੂੰ ਆਪਣੇ ਨਾਮ ਦਾ ਸਹਾਰਾ ਦੇਵੀਂ, ਨਾਮ ਦੇ ਨਾਲ ਜੁੜਾਂ, ਇਹਨਾਂ ਦੇ ਪਿੱਛੇ ਨਾ ਕਿਧਰੇ ਲੱਗ ਜਾਵਾਂ। ਚੱਲੇ ਹਨ ਪਰਮਾਰਥ ਦੇ ਰਸਤੇ ਦੇ ਉੱਪਰ, ਥੋੜਾ ਬਹੁਤਾ ਰਸਤਾ ਤੈਅ ਕੀਤਾ ਹੈ, ਪਰ ਅਜੇ ਮੰਜ਼ਿਲ ਤੱਕ ਨਹੀਂ ਅਪੜੇ ਹਨ। ਮੰਜ਼ਿਲ ਤੱਕ ਕੌਣ ਉਪੜਿਆ ਹੈ? ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਜੋ ਆਪ ਨਹੀਂ ਕਿਸੇ ਮੰਜ਼ਿਲ ਤੱਕ ਅਪੜਿਆ ਹੈ, ਉਹ ਦੂਸਰਿਆਂ ਨੂੰ ਕਿਵੇਂ ਕਿਸੇ ਮੰਜ਼ਿਲ ਤੱਕ ਅਪੜਾਵੇ? ਕਹਿੰਦੇ ਉਸੇ ਵਕਤ ਫਿਰ ਉਸ ਨੇ ਦੱਸਿਆ ਵੀ ਭਾਵੇਂ ਮੇਰੇ ਕੋਲ ਬਹੁਤ ਸਾਰੀਆਂ ਰਿੱਧੀਆਂ ਸਿੱਧੀਆਂ ਹਨ, ਬਹੁਤ ਸਾਰੀਆਂ ਬਰਕਤਾਂ ਹਨ। ਪਾਵਨ ਗੁਰਬਾਣੀ ਦੇ ਵਿੱਚ ਬਚਨ ਵੀ ਆਉਂਦੇ ਹਨ, ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਲੱਗੈ ਪਿਆਉ। ਵਿਦਵਾਨਾਂ ਨੇ ਕੁਝ ਰੁਕਾਵਟਾਂ ਦੱਸੀਆਂ ਹਨ ਪਰਮਾਰਥ ਦੇ ਰਸਤੇ ਦੀਆਂ, ਜਿਹੜੀਆਂ ਬੰਦੇ ਦੀ ਸੁਰਤ ਨੂੰ ਸ਼ਬਦ ਦੇ ਵਿੱਚ ਲੀਨ ਨਹੀਂ ਹੋਣ ਦਿੰਦੀਆਂ ਹਨ।
ਪਰਾਇਆ ਤਨ ਇਸਤਰੀ ਵਾਸਤੇ ਪੁਰਸ਼, ਪੁਰਸ਼ ਵਾਸਤੇ ਇਸਤਰੀ। ਪਰਾਇਆ ਤਨ, ਪਰਾਇਆ ਧਨ। ਤੀਸਰੀ ਵਿਦਵਾਨਾਂ ਨੇ ਪ੍ਰਭਤਾ ਦੱਸੀ ਹੈ। ਤੁਲਸੀ ਜੀ ਨੇ ਉਹਨਾਂ ਦੇ ਬਚਨ ਹਨ, ਐਸੋ ਕੋ ਜਨਮਿਓ ਜਗ ਮਾਹੀ, ਪ੍ਰਭਤਾ ਪਾਏ ਜਾਸ ਮਦ ਨਾਹੀ। ਕੁਰਸੀ ਵੀ ਬੰਦੇ ਨੂੰ ਹਿਲਾ ਕੇ ਰੱਖ ਦਿੰਦੀ ਹੈ, ਖਿੰਡਾ ਕੇ ਰੱਖ ਦਿੰਦੀ ਹੈ। ਇਹ ਵੀ ਪਰਮਾਰਥ ਦੇ ਰਸਤੇ ਦੇ ਉੱਪਰ ਚੱਲਣ ਨਹੀਂ ਦਿੰਦੀ। ਬਹੁਤ ਵਿਰਲੇ ਹੁੰਦੇ ਹਨ ਜਿਹੜੇ ਧਾਰਮਿਕ ਸਿਆਸਤਦਾਨ ਹੁੰਦੇ ਹਨ। ਸਿਆਸਤ ਤਾਂ ਰੱਖਦੇ ਹਨ ਪਰ ਧਰਮ ਨੂੰ ਉੱਪਰ ਰੱਖਦੇ ਹਨ। ਕਲਗੀਧਰ ਦਾ ਹੁਕਮ ਹੈ ਸਿਆਸਤ ਰੱਖਣੀ ਹੈ ਸਿੱਖ ਨੇ, ਪਰ ਧਰਮ ਤੋਂ ਉੱਪਰ ਨਹੀਂ ਜਾਣ ਦੇਣਾ ਹੈ ਇਸ ਨੂੰ, ਧਰਮ ਨੂੰ ਉੱਪਰ ਰੱਖਣਾ ਹੈ। ਇਹ ਵੀ ਬੜੀ ਵੱਡੀ ਇੱਕ ਰੁਕਾਵਟ ਦੱਸੀ ਹੈ, ਰਿੱਧੀ ਸਿੱਧੀ। ਇਹ ਚੌਥੇ ਨੰਬਰ ਦੀ ਸਭ ਤੋਂ ਅਖੀਰਲੀ ਰੁਕਾਵਟ ਹੈ। ਬਹੁਤ ਸਾਰੇ ਕਹਿੰਦੇ ਇੱਥੇ ਆ ਕੇ ਰੁਕ ਜਾਂਦੇ ਹਨ। ਜਿਹੜੇ ਪੂਰਨ ਪੁਰਸ਼ ਹੁੰਦੇ ਹਨ ਉਹਨਾਂ ਨੇ ਕੀ ਕਰਨਾ ਹੁੰਦਾ ਹੈ? ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਬਚਨ ਹਨ, ਕਹਿੰਦੇ ਜਿਹੜਾ ਸਿੱਖ ਹੈ ਸਵੈਮ ਆਪ ਲੀਨ ਹੋਣ ਦੀ ਰਹਿੰਦੇ ਸਵਾਸਾਂ ਤੱਕ ਕੋਸ਼ਿਸ਼ ਕਰਦਾ ਰਹੇ ਕਰਦਾ ਰਹੇ, ਜਿਸ ਵਕਤ ਲੀਨਤਾ ਨਸੀਬ ਹੋ ਜਾਵੇ ਉਸ ਵਕਤ ਫਿਰ ਕਹਿੰਦੇ ਜੀ ਦਾਨ ਦੇਣ ਲੱਗ ਪਵੇ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਉਹ ਕੀ ਕਰਦੇ ਹਨ? ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਉਹ ਜੀਵਨ ਦਾਨ ਦਿੰਦੇ ਹਨ, ਕਿਉਂਕਿ ਜੀਵਨ ਕੀ ਹੈ? ਜਦ ਪ੍ਰਮਾਤਮਾ ਦਾ ਨਾਮ ਵਸਦਾ ਹੈ ਉਹੀ ਅਸਲ ਦੇ ਵਿੱਚ ਜੀਵਨ ਹੈ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੈ ਕੋਇ। ਮਰਣੰ ਬਿਸਰਣੰ ਗੋਬਿੰਦੈ, ਜੀਵਨੰ ਹਰ ਨਾਮ ਧਿਆਵਣੈ। ਉਹਨੇ ਆਖਿਆ ਬਹੁਤ ਸਾਰੀਆਂ ਮੇਰੇ ਕੋਲ ਰਿੱਧੀਆਂ ਸਿੱਧੀਆਂ ਹਨ, ਤੁਹਾਡੇ ਸਾਹਮਣੇ ਮੈਂ ਆਕਾਸ਼ ਦੇ ਰਾਹੀਂ ਉੱਡ ਕੇ ਆਇਆ ਹਾਂ। ਉਹ ਜਿਹੜਾ ਮੁੱਗ ਖੋਲਿਆ ਸੀ ਉਹ ਉਸ ਦੇ ਥਾਈਂ ਥੱਲੇ ਉਤਰ ਗਿਆ ਸਿੱਧੇ ਦਾ ਸਿੱਧਾ ਹੀ। ਪਰ ਆਖਣ ਲੱਗਾ ਵੀ ਮੇਰੇ ਕੋਲ ਸ਼ਾਂਤੀ ਨਹੀਂ ਸੀ, ਮੇਰੇ ਕੋਲ ਇੰਨੀ ਵੀ ਤਾਕਤ ਸੀ ਵੀ ਮੈਂ ਦੇਖ ਸਕਦਾ ਸੀ ਵੀ ਕਿੱਥੇ ਕਿੱਥੇ ਕੀ ਕੀ ਹੋ ਰਿਹਾ ਹੈ। ਮੈਂ ਦੇਖਿਆ ਨਿਗਾਹ ਮਾਰ ਕੇ ਮੈਨੂੰ ਸ਼ਾਂਤੀ ਕੌਣ ਦੇ ਸਕਦਾ ਹੈ। ਮੈਂ ਕਿਹਾ ਵੀ ਗੁਰੂ ਰਾਮਦਾਸ ਮਹਾਰਾਜ ਦਾ ਕੀਰਤਨੀਆ ਜਿਹੜਾ ਹੈ ਨਾ ਬਾਬਾ ਸ਼ਾਮ ਸਿੰਘ, ਉਹ ਮੈਨੂੰ ਸ਼ਾਂਤ ਕਰ ਸਕਦਾ ਹੈ।
ਉਹਨਾਂ ਨੇ ਫਿਰ ਬਾਬਾ ਸ਼ਾਮ ਸਿੰਘ ਜੀ ਨੇ ਜਦ ਜਲ ਦਾ ਛੱਟਾ ਮਾਰਿਆ, ਜਿਹੜੇ ਭਾਂਬੜ ਬਲ ਰਹੇ ਸਨ ਨਾ, ਸ਼ਾਂਤ ਹੋ ਗਿਆ। ਫਿਰ ਕਹਿੰਦੇ ਉਸੇ ਤਰ੍ਹਾਂ ਹੀ ਉਸੇ ਮੁਗ ਦੇ ਰਾਹੀਂ ਸਿੱਧਾ ਹੀ ਸਿੱਧਾ ਉੱਡ ਕੇ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈ ਨਾ, ਕਿਉਂਕਿ ਸੰਤ ਬਾਬਾ ਸ਼ਾਮ ਸਿੰਘ ਜੀ ਦਾ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਲਾਗੇ ਹੀ ਹੈ। ਹਰਿਮੰਦਰ ਸਾਹਿਬ ਜੀ ਦੇ ਉੱਪਰਲੇ ਪਾਸੇ ਉੱਪਰ ਉੱਪਰ ਹੀ ਪਰਕਰਮਾ ਕੀਤੀਆਂ, ਫਿਰ ਜਿੱਧਰੋਂ ਆਇਆ ਸੀ ਉਧਰ ਹੀ ਚਲਿਆ ਗਿਆ। ਭਾਵ ਜੇ ਗੁਰੂ ਦੇ ਸਿੱਖਾਂ ਦੇ ਵਿੱਚ ਇੰਨੀਆਂ ਬਰਕਤਾਂ ਹਨ ਤਾਂ ਸਤਿਗੁਰੂ ਜੀ ਦੇ ਵਿੱਚ ਕਿੰਨੀਆਂ ਬਰਕਤਾਂ ਹੋਣਗੀਆਂ, ਇਹ ਅੰਦਾਜ਼ਾ ਲਾਉਣਾ ਚਾਹੀਦਾ ਹੈ, ਸੋਚਣ ਦੀ ਲੋੜ ਹੈ। ਸਤਿਗੁਰੂ ਤਾਂ ਬਰਕਤਾਂ ਦੇ ਸਮੁੰਦਰ ਹਨ, ਬਖਸ਼ਿਸ਼ਾਂ ਦੇ ਨਾਲ ਭਰੇ ਹੋਏ ਹਨ। ਸਤਿਗੁਰੂ ਪਾਤਸ਼ਾਹ ਜੀ ਸਿੱਧ ਗੋਸ਼ਟ ਕਰਦੇ ਹਨ ਸਿੱਧਾਂ ਦੇ ਨਾਲ, ਬੜੀਆਂ ਉਹਨਾਂ ਦੇ ਕੋਲ ਰਿੱਧੀਆਂ ਸਿੱਧੀਆਂ ਸਨ, ਬੜੀਆਂ ਕਰਾਮਾਤਾਂ ਸਨ। ਸ਼ਿਵਰਾਤਰੀ ਦਾ ਮੇਲਾ ਜਾਣ ਕੇ ਆਕਾਸ਼ ਮਾਰਗ ਰਾਹੀਂ ਉੱਡ ਕੇ ਆਏ ਸਨ ਅਚਲ ਸਾਹਿਬ। ਸਤਿਗੁਰੂ ਪਾਤਸ਼ਾਹ ਜੀ ਨੇ ਆਖਿਆ ਸੀ ਵੀ ਤੁਸੀਂ ਪਹੁੰਚੋ, ਅਸੀਂ ਵੀ ਉੱਥੇ ਪਹੁੰਚ ਜਾਵਾਂਗੇ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਧਰ ਆਪਣਾ ਅੰਤਰ ਧਿਆਨ ਹੋਏ, ਇਧਰ ਆ ਕੇ ਪ੍ਰਗਟ ਹੋ ਗਏ। ਉਹਨਾਂ ਨੇ ਸਵਾਲ ਕਰਦੇ ਹਨ, ਇੱਕ ਸਤਿਗੁਰਾਂ ਦੀ ਬੜੀ ਪਿਆਰੀ ਬਾਣੀ ਹੈ ਸਿੱਧ ਗੋਸ਼ਟ, ਜਿਸ ਦੇ ਵਿੱਚ ਸਿੱਧਾਂ ਦੇ ਪ੍ਰਸ਼ਨ ਹਨ, ਸਤਿਗੁਰੂ ਪਾਤਸ਼ਾਹ ਜੀ ਦੇ ਜਵਾਬ ਹਨ, ਉੱਤਰ। ਉਹਨਾਂ ਨੇ ਸਵਾਲ ਕੀਤਾ, ਦੁਨੀਆ ਸਾਗਰ ਦੁੱਤਰ ਕਹੀਐ, ਕਿਉ ਕਰ ਪਾਈਐ ਪਾਰੋ। ਚਰਪਟ ਬੋਲੇ ਅਵਧੂ ਨਾਨਕ, ਦੇਹੋ ਸੱਚਾ ਵਿਚਾਰੋ। ਕਹਿੰਦੇ ਸਾਨੂੰ ਉੱਤਰ ਦਿਓ, ਦੁਨੀਆ ਜਿਹੜਾ ਹੈ ਨਾ, ਸੰਸਾਰ ਜਿਹੜਾ ਹੈ ਨਾ, ਇੱਕ ਸਾਗਰ ਦੀ ਤਰ੍ਹਾਂ ਹੈ। ਜਿਵੇਂ ਸਾਗਰ ਦੇ ਵਿੱਚ ਲਹਿਰਾਂ ਹੁੰਦੀਆਂ ਹਨ, ਇਸੇ ਤਰ੍ਹਾਂ ਇਸ ਸੰਸਾਰ ਸਾਗਰ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਸ਼ ਆਦਿ ਦੀਆਂ ਲਹਿਰਾਂ ਹਨ। ਹੁਣ ਜਿਹੜਾ ਬੰਦਾ ਬੇੜੀ ਦੇ ਵਿੱਚ ਬੈਠਾ ਹੋਇਆ ਹੋਵੇ, ਬੇੜੀ ਨੂੰ ਲਹਿਰਾਂ ਟਕਰਾਉਂਦੀਆਂ ਹਨ, ਬੇੜੀ ਅੱਗੇ ਚੱਲਦੀ ਜਾਂਦੀ ਹੈ, ਅੱਗੇ ਚੱਲਦੀ ਜਾਂਦੀ ਹੈ, ਰੋਕ ਨਹੀਂ ਪਾਉਂਦੀਆਂ ਹਨ। ਤਾਂ ਹੀ ਮਹਾਰਾਜ ਨੇ ਆਖਿਆ ਸੀ ਨਾ, ਜਪ ਤਪ ਕਾ ਬੰਦ ਬੇੜਲਾ, ਜਿਤ ਲੰਘੇ ਵਹੇਲਾ, ਨਾ ਸਰਵਰ ਨਾ ਉਛਲੈ, ਐਸਾ ਪੰਥ ਸੁਹੇਲਾ।
ਆਪਣੇ ਆਪਣੇ ਸੰਸਾਰੀ ਕੰਮਾਂ ਵਾਸਤੇ ਆਪਾਂ ਕਿੰਨਾ ਸੰਘਰਸ਼ ਕਰਦੇ ਹਾਂ, ਕਿੰਨੀ ਮਿਹਨਤ ਕਰਦੇ ਹਾਂ, ਦਿਨੇ ਰਾਤ ਕਰਦੇ ਹਾਂ। ਅਸੀਂ ਕਿਸੇ ਮੁਕਾਮ ਤੱਕ ਪਹੁੰਚ ਜਾਈਏ, ਕਿਸੇ ਮੰਜ਼ਿਲ ਤੱਕ ਪਹੁੰਚ ਜਾਈਏ। ਪਰ ਅਧਿਆਤਮਿਕਤਾ ਵਾਸਤੇ ਆਪਾਂ ਕਮ ਸੇ ਕਮ ਜੋ ਸਾਨੂੰ ਹੁਕਮ ਹੈ ਵੀ ਚੌਵੀਆਂ ਘੰਟਿਆਂ ਦੇ ਵਿੱਚੋਂ ਕਮ ਸੇ ਕਮ ਢਾਈ ਘੰਟੇ ਹੀ ਕੱਢ ਲਓ, ਥੋੜ੍ਹੇ ਤੋਂ ਥੋੜ੍ਹਾ ਸਮਾਂ ਹੀ ਕੱਢ ਲਓ, ਅਭਿਆਸ ਕਰੋ। ਡਟ ਕੇ ਅਭਿਆਸ ਕਰਨਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ, ਘਾਲਣਾ ਘਾਲਣੀ ਪੈਂਦੀ ਹੈ, ਫਿਰ ਕੋਈ ਖੇਡ ਬਣਦੀ ਹੈ। ਇਹ ਨਹੀਂ ਵੀ ਤੁਰਿਆ ਫਿਰਦਿਆਂ ਜਪਜੀ ਸਾਹਿਬ ਕਰ ਲਿਆ ਜਾਂ ਨਿਤਨੇਮ ਕਰ ਲਿਆ, ਆਖਿਆ ਜੀ ਚਲੋ ਠੀਕ ਹੈ ਜੀ, ਫਰਜ਼ ਪੂਰਾ ਕਰਤਾ। ਠੀਕ ਹੈ, ਸਿੱਖ ਨੇ ਨਿਤਨੇਮ ਕਰਨਾ ਹੈ, ਪਰ ਜਿਵੇਂ ਆਪਾਂ ਸੰਸਾਰੀ ਕੰਮਾਂ ਵਾਸਤੇ ਬੜੀ ਲਗਨ ਦੇ ਨਾਲ, ਬੜੀ ਇਕਾਗਰਤਾ ਦੇ ਨਾਲ ਘਾਲਣਾ ਘਾਲਦੇ ਹਾਂ, ਇੱਥੇ ਵੀ ਸਾਨੂੰ ਲਗਨ ਦੀ ਜ਼ਰੂਰਤ ਹੈ, ਇਕਾਗਰਤਾ ਦੀ ਲੋੜ ਹੈ।